ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਹੇ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਮਾਤਾ ਦੀ ਅਗਨ ਦੇ ਵਿੱਚ, ਜਿਹੜੀ ਮਾਤਾ ਦੀ ਉਦਰ ਦੇ ਵਿੱਚ ਅਗਨ ਵਾ ਨਾ, ਜਿਹੜੀ ਜਠਰ ਅਗਨੀ ਆ, ਤੂੰ ਉਹਦੇ ਵਿੱਚੋਂ ਵੀ ਮੈਨੂੰ ਆਪਣੇ ਸਿਮਰਨ, ਆਪਣੀ ਸਿਫਤ ਸਲਾਹ ਦੇ ਕੇ, ਮੇਰੀ ਸੁਰਤ ਆਪਣੇ ਚਰਨਾਂ ਨਾਲ ਜੋੜ ਕੇ ਤੇ ਮੈਨੂੰ ਉੱਥੋਂ ਬਚਾਇਆ, ਸਹੀ ਸਲਾਮਤ ਦੁਨੀਆ ਦੇ ਵਿੱਚ ਲਿਆਂਦਾ। ਤੇ ਹੁਣ ਦੁਨੀਆ ਵਿੱਚ ਵੀ ਆ ਮਾਇਆ ਦੀ ਜਿਹੜੀ ਆ ਨਾ, ਇਹ ਅੱਗ ਬਲਦੀ ਆ ਵਿਕਾਰਾਂ ਦੀ, ਤਾਂ ਜਿਵੇਂ ਤੂੰ ਮੈਨੂੰ ਉਹਨਾਂ ਲਪਟਾਂ ਤੋਂ ਬਚਾਇਆ ਸੀ ਜਠਰ ਅਗਨੀ ਦੀਆਂ ਤੋਂ, ਹੁਣ ਮੈਨੂੰ ਇਹਨਾਂ ਤੋਂ ਵੀ ਬਚਾ ਲਾ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ, ਪਾਵਕ ਸਾਗਰ। ਪਾਵਕ ਸਾਗਰ ਮਤਲਬ ਆ ਜਿਹੜਾ ਸੰਸਾਰ ਸਰੋਵਰ ਆ ਨਾ, ਇਹ ਅੱਗ ਦੀਆਂ ਲਪਟਾਂ ਆ। ਤਦੇ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੋਇਆ ਹੈ ਨਾ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦੱਝਹਿ ਨਾਨਕਾ ਤਰੀਐ ਚਰਨੀ ਲੱਗ। ਇਹ ਜਿਹੜੀਆਂ ਹੰਸ ਹੇਤ ਭਾਵ ਹੰਕਾਰ, ਮੋਹ, ਲੋਭ, ਕੋਪ ਦੀਆਂ ਜਿਹੜੀਆਂ ਕ੍ਰੋਧ ਦੀਆਂ ਨਦੀਆਂ ਵਗਦੀਆਂ ਚਾਰ, ਜਿਹੜਾ ਇਹਨਾਂ ਦੇ ਵਿੱਚ ਪੈ ਜਾਂਦਾ ਨਾ, ਜਿਹਦੇ ਜੀਵਨ ਦੇ ਵਿੱਚ ਇਹ ਚਾਰੇ ਪੰਜੇ ਹੀ ਜਿਹੜੇ ਮਹਾਬਲੀ ਆ ਜਾਂਦੇ ਨੇ, ਉਹਨੂੰ, ਉਸ ਮਨੁੱਖ ਦੇ ਜੀਵਨ ਨੂੰ ਸਾੜ ਕੇ ਰੱਖ ਦਿੰਦੇ ਨੇ। ਜਿਹੜਾ ਇਹਨਾਂ ਦੇ ਵਿੱਚ ਪੈ ਜਾਂਦਾ ਨਾ, ਇਹਨਾਂ ਨਦੀਆਂ ਦੇ ਵਿੱਚ, ਤੇ ਮਹਾਰਾਜ ਕਹਿੰਦੇ ਉਹ ਸੜ ਜਾਂਦਾ। ਤੇ ਜਿਹੜਾ ਚਰਨਾਂ ਦਾ ਆਸਰਾ ਲੈ ਲੈਂਦਾ, ਚਰਨ ਕੀ ਆ? ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ। ਜਿਹੜਾ ਗੁਰੂ ਦੀ ਸਿੱਖਿਆ ਦਾ ਆਸਰਾ ਲੈ ਲੈਂਦਾ, ਉਹ ਡੁੱਬਦੇ ਹੋਏ ਵਾਂਗੂ, ਜੇ ਡੁੱਬਦੇ ਦੇ ਹੱਥ ਕੋਈ ਆਸਰਾ ਆ ਜਾਏ ਤਾਂ ਤਰ ਜਾਂਦਾ। ਇਸੇ ਤਰ੍ਹਾਂ ਇਹ ਜਿਹੜੀਆਂ ਮਹਾ ਭਿਆਨਕ ਨਦੀਆਂ ਆ ਨਾ, ਹੰਸ ਹੇਤ ਲੋਭ ਕੋਪ, ਇਹਨਾਂ ਵਿੱਚੋਂ ਗੁਰੂ ਦੇ ਉਪਦੇਸ਼ ਦਾ ਆਸਰਾ ਲੈ ਕੇ ਤਰਿਆ ਜਾ ਸਕਦਾ। ਤਾਂ ਕਰਕੇ ਮਹਾਰਾਜ ਕਹਿੰਦੇ ਨੇ, ਮਹਾਰਾਜ ਕਹਿੰਦੇ, ਜਿਨ ਤੂੰ ਸਾਜ